ਮਾਂ ਮੇਰੀ ਦੇ ਹੱਥਾਂ ਦੀਆਂ, ਮਾਂ ਮੇਰੀ ਦੇ ਹੱਥਾਂ।
ਕੈਨੇਡਾ ਤੋਂ ਪੀਆਰ ਹੋ ਕੇ ਆਇਆ ਮੁੰਡਾ ਤੇ ਪਰਿਵਾਰ ਵਾਲੇ ਕੀ ਬੈਠੇ ਸੀ ਸਵਾਗਤ ਕਰਨ ਦੇ ਲਈ, ਪਰ ਜਦੋਂ ਮੁੰਡਾ ਆ ਕੇ ਆਪਣੀ ਮਾਂ ਦੇ ਪੈਰਾਂ ਦੇ ਵਿੱਚ ਆ ਡਿੱਗਦਾ ਹੈ ਤਾਂ ਫਿਰ ਹਰ ਇੱਕ ਰਿਸ਼ਤੇਦਾਰ ਦੀਆਂ ਅੱਖਾਂ ਦੇ ਵਿੱਚੋਂ ਆ ਜਾਂਦੇ ਹਨ ਹੰਝੂ। ਜਿੱਥੇ ਕਿ ਦੋਸਤੋ, ਇਹ ਵੀਡੀਓ ਪਰਦੇਸੀਆਂ ਦੇ ਦਰਦ ਨੂੰ ਬੇਹੱਦ ਦਰਸਾ ਰਹੀ ਹੈ। ਜਿੱਥੇ ਕਿ ਦੋਸਤੋ, ਮਾਵਾਂ ਨੂੰ ਵੀ ਚਾਅ ਹੁੰਦਾ ਕਿ ਉਹਨਾਂ ਦੇ ਪੁੱਤ ਵਿਦੇਸ਼ਾਂ ਦੇ ਵਿੱਚ ਜਾ ਵਸਣ, ਪਰ ਜਦੋਂ ਵਿਦੇਸ਼ਾਂ ਦੇ ਵਿੱਚੋਂ ਕਈ ਕਈ ਸਾਲ ਨਹੀਂ ਮੁੜਦੇ ਤਾਂ ਫਿਰ ਕਿਤੇ ਨਾ ਕਿਤੇ ਮਨ ਨੂੰ ਚੌਂਦੀ ਲੱਗਦੀ ਹੈ ਕਿ ਉਹਨਾਂ ਪੁੱਤਾਂ ਨੂੰ ਮਿਲਣ ਦੇ ਲਈ, ਜਿੱਥੇ ਕਿ ਦੋਸਤੋ ਮਾਵਾਂ ਬੇਸਬਰੀ ਦੇ ਨਾਲ ਆਪਣੇ ਪੁੱਤਾਂ ਦਾ ਇੰਤਜ਼ਾਰ ਕਰਦੀਆਂ ਹਨ ਕਿ ਖੌਰੇ ਕਦੋਂ ਉਹ ਵਾਪਸ ਵਤਨ ਨੂੰ ਆਉਣਗੇ। ਉੱਥੇ ਦੋਸਤੋ, ਇਹ ਮੁੰਡਾ ਕੈਨੇਡਾ ਦੇ ਵਿੱਚ ਪੀਆਰ ਹੋਣ ਤੋਂ ਬਾਅਦ ਜਦੋਂ ਘਰ ਦੇ ਵਿੱਚ ਕੀਤੀ ਐਂਟਰੀ, ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰ ਤੇ ਹੋਰ ਦੋਸਤ ਮਿੱਤਰ ਦੋਸਤੋ ਘਰ ਦੇ ਵਿੱਚ ਸ਼ਾਮਲ ਸੀ ਤੇ ਇਸ ਮੁੰਡੇ ਨੂੰ ਦੇਖ ਕੇ ਹਰ ਇੱਕ ਬੰਦੇ ਦਾ ਇੱਕ ਪਾਸੇ ਦਿਲ ਵੀ ਖੁਸ਼ ਹੋਇਆ ਤੇ ਦੂਜੇ ਪਾਸੇ ਮਾਂ ਦੇ ਚਿਹਰੇ ਦੇ ਉੱਪਰ ਉਦਾਸੀ।